ਜਿਹੜੇ ਰੀਲਾਂ ਬਣਾਉਂਦੇ ਨੇ ਨਾ, ਆਪਣੀਆਂ ਘਰ ਵਾਲੀਆਂ ਨੂੰ ਲੈ ਕੇ ਇੱਕ ਨੰਗ ਧੜੰਗੇ ਸਰੀਰ ਦਿਖਾ ਰਹੇ ਨੇ ਬਾਈ, ਆਪਣੀਆਂ ਇੱਜ਼ਤਾਂ ਨੂੰ ਵੇਚ ਰਹੇ ਨੇ ਹਨਾ, ਇੱਕ ਵਿਊ ਦੇ ਖਾਤਰ, ਇੱਕ ਮਤਲਬ ਲਾ ਲਾ ਵੀ ਪੈਸਿਆਂ ਦੇ ਖਾਤਰ। ਬਾਈ ਉਹਨਾਂ ਨੂੰ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜੇ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ ਨਾ, ਜਿੰਨੀਆਂ ਵੀ ਰੀਲਾਂ ਬਣਾਉਂਦੀਆਂ ਨੇ, ਭਾਵੇਂ ਉਹ ਕੁੜੀਆਂ ਨੇ ਜਿਹੜੀਆਂ ਗੰਦਮੰਦ ਬਣਾਉਂਦੀਆਂ ਨੇ, ਭਾਵੇਂ ਉਹ ਮੁੰਡੇ ਨੇ, ਮੇਰਾ ਵੀਰ ਬਣ ਕੇ ਜੇ ਤੁਹਾਡੀ ਜ਼ਮੀਰ ਜਾਗਦੀ ਆ ਨਾ, ਤੁਸੀਂ ਬਾਰਡਰ ਤੇ ਖਨੌਰੀ ਵਾਲੇ ਤੇ ਹਾਜ਼ਰੀ ਜ਼ਰੂਰ ਲਵਾਓ। ਸਾਡੇ ਸੱਤਰ ਸੱਤਰ ਸਾਲਾਂ ਦੇ ਬਾਪੂ, ਸਾਡੀਆਂ ਮਾਵਾਂ ਸੱਤਰ ਸੱਤਰ ਸਾਲਾਂ ਦੀਆਂ ਇੱਥੇ ਧਰਨੇ ਤੇ ਬੈਠੀਆਂ ਨੇ ਬਾਈ, ਉਹ ਕਿਹਨਾਂ ਖਾਤਰ ਬੈਠੀਆਂ ਨੇ? ਉਹ ਸਾਡੀ ਆਉਣ ਵਾਲੀ ਪੀੜ੍ਹੀ ਖਾਤਰ। ਉਹ ਲਾਲ ਕਿਲੇ ਨੇ ਮੂੰਹ ਦੀ ਖਾਧੀ ਸਾਡੇ ਨੀਲੇ ਬਾਣਿਆਂ ਤੋਂ, ਓ ਬਾਬੇ ਕੇ ਕਦ ਦਬਦੇ ਨੇ ਓ ਬਾਬਰ ਕੇ ਲਾਣਿਆਂ ਤੋਂ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਲਗਾਤਾਰ ਖਨੌਰੀ ਬਾਰਡਰ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਪੱਚੀਵੇਂ ਦਿਨ ਵਿੱਚ ਉਹਨਾਂ ਦਾ ਮਰਨ ਵਰਤ ਸ਼ਾਮਿਲ ਹੋ ਚੁੱਕਿਆ ਹੈ। ਜਿੱਥੇ ਖਨੌਰੀ ਬਾਰਡਰ ਵੱਖ-ਵੱਖ ਪੋਲੀਟੀਕਲ ਚਿਹਰੇ ਇੱਥੇ ਆ ਰਹੇ ਨੇ, ਵੱਖ-ਵੱਖ ਸਿੰਗਰ ਇੱਥੇ ਆ ਰਹੇ ਨੇ, ਉੱਥੇ ਇੱਕ ਲੋਕ ਗਾਇਕ ਬੱਗੀ ਸਰੌਦ ਆਏ ਹੋਏ ਨੇ, ਜਿਹੜੇ ਕਿ ਕਿਸਾਨੀ ਸੰਘਰਸ਼ ਸੰਘਰਸ਼ 'ਚ ਸ਼ੁਰੂ ਤੋਂ ਹੀ ਜੁੜੇ ਹੋਏ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਬੱਗੀ ਸਰੌਦ ਜੀ, ਸਵਾਗਤ ਹੈ ਤੁਹਾਡਾ Daily Post Punjabi ਤੇ।
ਧੰਨਵਾਦ ਵੀਰੇ, ਤੁਹਾਡਾ ਵੀ ਬਹੁਤ ਵੱਡਾ ਜੀ ਆਇਆਂ ਤੁਹਾਨੂੰ ਵੀ ਬਹੁਤ ਵੱਡਾ ਤੁਹਾਡਾ ਵੀ।
ਪਹਿਲਾਂ ਸ਼ੰਭੂ ਬਾਰਡਰ ਤੇ ਡਟੇ ਹੋਏ ਸੀ ਤੁਸੀਂ, ਅੱਜ ਖਨੌਰੀ ਬਾਰਡਰ ਕਿਸਾਨਾਂ ਦੀ ਆਵਾਜ਼ ਬੁਲੰਦ ਖਾਤਰ ਕਰਨ ਖਾਤਰ ਇੱਥੇ ਆ ਗਏ।
ਹਾਂਜੀ ਹਾਂਜੀ, ਪਹਿਲਾਂ ਸ਼ੰਭੂ ਬਾਰਡਰ ਤੇ ਸੀ, ਹੁਣ ਅਸੀਂ ਬਾਪੂ ਜੀ ਕਰਕੇ ਫਿਰ ਸਾਨੂੰ ਇੱਥੇ ਆਉਣਾ ਪਿਆ ਤੇ ਅੱਜ ਉਹਨਾਂ ਦੀ ਸਪੋਰਟ ਦੇ ਵਿੱਚ ਇੱਥੇ ਆਏ ਜੀ। ਤੇ ਬਾਕੀ ਹੋਰ ਜਿੰਨੇ ਵੀ ਸਾਡੇ ਨੌਜਵਾਨ ਨੇ ਉਹਨਾਂ ਨੂੰ ਵੀ ਅਪੀਲ ਕਰਦਾ, ਮੇਰਾ ਭਰਾ ਬਣ ਕੇ ਘਰਾਂ 'ਚ ਨਾ ਬੈਠੋ, ਹੁਣ ਹੁਣ ਬਾਹਰ ਨਿਕਲਣ ਦਾ ਵੇਲਾ ਵੀ ਤੁਸੀਂ ਬਾਰਡਰ ਤੇ ਜ਼ਰੂਰ ਹਾਜ਼ਰੀ ਲਵਾਓ, ਕਿਉਂਕਿ ਤੁਸੀਂ ਦੇਖੋ ਵੀ ਜਿੰਨੇ ਵੀ ਜਾਗਦਿਆਂ ਜ਼ਮੀਰਾਂ ਵਾਲੇ ਯੋਧੇ ਨੇ ਸਾਰੇ ਇੱਥੇ ਪਹੁੰਚੇ ਹੋਏ ਨੇ। ਬਾਕੀ ਤੁਸੀਂ ਵੀ ਪਹੁੰਚੋ।
ਗਾਇਕੀ ਦੇ ਜ਼ਰੀਏ ਕੁਝ ਪੇਸ਼ਕਸ਼ ਕਰਨਾ ਚਾਹੁੰਦੇ ਹੋ?
ਹਾਂਜੀ ਜ਼ਰੂਰ, ਗਾਇਕੀ ਦੇ ਜ਼ਰੀਏ ਜ਼ਰੂਰ। ਹੋਏ ਅਸੀਂ ਪੌਣਾਂ ਵਿੱਚੋਂ ਸੁਣਦੇ ਹਾਂ ਵੱਜਦੇ ਰਣਜੀਤ ਨਗਾਰੇ ਨੂੰ, ਸਪੋਰਟ ਦਿਲਾਂ ਤੋਂ ਕਰਦੇ ਹਾਂ ਬਾਪੂ ਡੱਲੇਵਾਲ ਤੇ ਸਿੰਘ ਹਵਾਰੇ ਨੂੰ। ਸਪੋਰਟ ਦਿਲਾਂ ਤੋਂ ਕਰਦੇ ਹਾਂ ਬਾਪੂ ਡੱਲੇਵਾਲ ਤੇ ਸਿੰਘ ਹਵਾਰੇ ਨੂੰ। ਇੱਕ ਮਿੰਟ। ਹੋ ਲਾਲ ਕਿਲੇ ਨੇ ਮੂੰਹ ਦੀ ਖਾਧੀ ਸਾਡੇ ਨੀਲੇ ਬਾਣਿਆਂ ਤੋਂ, ਹੋ ਲਾਲ ਕਿਲੇ ਨੇ ਮੂੰਹ ਦੀ ਖਾਧੀ ਸਾਡੇ ਨੀਲੇ ਬਾਣਿਆਂ ਤੋਂ। ਹੋ ਬਾਬੇ ਕੇ ਕਦ ਦਬਦੇ ਨੇ ਓ ਬਾਬਰ ਕੇ ਲਾਣਿਆਂ ਤੋਂ, ਹੋ ਬਾਬੇ ਕੇ ਕਦ ਦਬਦੇ ਨੇ ਓਏ ਬਾਬਰ ਕੇ ਲਾਣਿਆਂ ਤੋਂ। ਹੋ ਕਿਤੇ ਚੰਦੂ ਐ, ਕਿਤੇ ਗੰਗੂ ਐ, ਕਿਤੇ ਪਹਾੜੀ ਦੇ ਰਾਜੇ ਨੇ, ਜੋ ਜ਼ਖਮ ਸਿੰਘਾਂ ਨੂੰ ਦਿੱਤੇ ਨੇ ਸਦੀਆਂ ਤੱਕ ਰਹਿਣੇ ਤਾਜੇ ਨੇ। ਹੋ ਲੱਕ ਤੋੜ ਬਗਾਵਤ ਉਠੂ ਸਬਰਾਂ ਦੇ ਭਾਣਿਆਂ ਚੋਂ, ਹੋ ਬਾਬੇ ਕੇ ਕਦ ਦਬਦੇ ਨੇ ਉਹ ਬਾਬਰ ਕੇ ਲਾਣਿਆਂ ਤੋਂ, ਹੋ ਬਾਬੇ ਕੇ ਕਦ ਦਬਦੇ ਨੇ ਉਹ ਬਾਬਰ ਕੇ ਲਾਣਿਆਂ ਤੋਂ।
ਉਹ ਸ਼ਾਹੀ ਕਿਲੇ ਲਾਹੌਰ ਦੇ ਆ ਤੱਕ ਉੜਦਿਆਂ ਬਾਜਾਂ ਨੂੰ, ਹੋ ਲਹਿਰੇ ਦੀਆਂ ਜੰਗਾਂ ਹੋਣਗੀਆਂ ਸਿੱਖੀ ਦਿਆਂ ਭਾਗਾਂ ਨੂੰ, ਹੋ ਲਹਿਰੇ ਦੀਆਂ ਜੰਗਾਂ ਹੋਣਗੀਆਂ ਸਿੱਖੀ ਦਿਆਂ ਭਾਗਾਂ ਨੂੰ। ਹੋ ਸੱਚ ਕਦੇ ਨਹੀਂ ਡੱਕ ਹੁੰਦਾ ਆ ਸ਼ਾਹੀ ਥਾਣਿਆਂ ਤੋਂ, ਉਹ ਸੱਚ ਕਦੇ ਨਹੀਂ ਡੱਕ ਹੁੰਦਾ ਆ ਸ਼ਾਹੀ ਥਾਣਿਆਂ ਤੋਂ। ਹੋ ਬਾਬੇ ਕੇ ਕਦ ਦਬਦੇ ਨੇ ਉਹ ਬਾਬਰ ਕੇ ਲਾਣਿਆਂ ਤੋਂ, ਹੋ ਬਾਬੇ ਕੇ ਕਦ ਦਬਦੇ ਨੇ ਉਹ ਬਾਬਰ ਕੇ ਲਾਣਿਆਂ ਤੋਂ।
ਕੀ ਬਾਤ ਹੈ ਬਾਈ। ਬਾਈ, ਪਹਿਲਾਂ ਐਲਬਮ ਵੀ ਆਈ ਨੇ ਤੁਹਾਡੀਆਂ,
ਹਾਂਜੀ ਹਾਂਜੀ ਵੀਰੇ, ਪਹਿਲਾਂ ਐਲਬਮ ਆਈਆਂ ਨੇ ਦੋ ਮੇਰੀਆਂ, ਤੇ ਜਿਹਦੇ ਲਾਇਰਸ ਸੀ ਆਪਣੇ ਪ੍ਰਗਟ ਲਿੱਦਣਾ ਜੀ। ਹਾਂਜੀ
ਸੋ ਜਿਹੜਾ ਗੀਤ ਹੈ ਇਹ ਵੀ ਰਿਲੀਜ਼ ਕਰੋਗੇ?
ਆ ਹਾਂਜੀ, ਇਹ ਵੀ ਰਿਲੀਜ਼ ਕਰਾਂਗੇ, ਆਪਣੇ ਭਰਾ ਦਾ ਲਿਖਿਆ ਸਤਿਗੁਰ ਨੰਗਲੇ ਦਾ, ਤੇ ਬਹੁਤ ਵਧੀਆ ਕਲਮਾ ਪੁਰਾਣਾ ਪੰਜਾਬ ਵੀ ਲਿਖਿਆ ਉਹਨਾਂ ਨੇ ਸਾਰਾ ਹੀ। ਤੇ
ਤੇ ਬਾਈ ਲੋਕ ਗਾਇਕ ਹੋ ਹਨਾ, ਸਮਾਜ ਦੀ ਸਮੱਸਿਆਵਾਂ ਨੂੰ ਆਪਣੀ ਆਵਾਜ਼ ਦੇ ਜ਼ਰੀਏ ਤੁਸੀਂ ਉਹ ਕਰਦੇ ਹੋ, ਪੇਸ਼ ਕਰਦੇ ਹੋ ਹਨਾ, ਸੋ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਅੱਜ ਕੱਲ ਰੀਲਾਂ ਦਾ ਦੌਰ ਚੱਲ ਪਿਆ ਹਨਾ, ਨੌਜਵਾਨ ਪੀੜ੍ਹੀ ਰੀਲਾਂ ਬਣਾਉਣ 'ਚ ਵਿਅਸਤ ਹੈ, ਹਾਲਾਂਕਿ ਨੌਜਵਾਨ ਪੀੜ੍ਹੀ ਨੂੰ ਇੱਥੇ ਆਉਣਾ ਚਾਹੀਦਾ।
ਸਹੀ ਬਾਤ ਆ। ਪਹਿਲਾਂ ਤਾਂ ਬਾਈ ਮੈਂ ਜਿਹੜੇ ਰੀਲਾਂ ਬਣਾਉਂਦੇ ਨੇ ਨਾ ਆਪਣੀਆਂ ਘਰ ਵਾਲੀਆਂ ਨੂੰ ਲੈ ਕੇ, ਇੱਕ ਨੰਗ ਧੜੰਗੇ ਸਰੀਰ ਦਿਖਾ ਰਹੇ ਨੇ ਬਾਈ, ਆਪਣੀਆਂ ਇੱਜ਼ਤਾਂ ਨੂੰ ਵੇਚ ਰਹੇ ਨੇ ਹਨਾ, ਇੱਕ ਵਿਊ ਦੇ ਖਾਤਰ, ਇੱਕ ਮਤਲਬ ਲਾ ਲਾ ਵੀ ਪੈਸਿਆਂ ਦੇ ਖਾਤਰ। ਬਾਈ ਉਹਨਾਂ ਨੂੰ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜੇ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ ਨਾ, ਜਿੰਨੀਆਂ ਵੀ ਰੀਲਾਂ ਬਣਾਉਂਦੀਆਂ ਨੇ, ਭਾਵੇਂ ਉਹ ਕੁੜੀਆਂ ਨੇ ਜਿਹੜੀਆਂ ਗੰਦਮੰਦ ਬਣਾਉਂਦੀਆਂ ਨੇ, ਭਾਵੇਂ ਉਹ ਮੁੰਡੇ ਨੇ, ਮੇਰਾ ਵੀਰ ਬਣ ਕੇ ਜੇ ਤੁਹਾਡੀ ਜ਼ਮੀਰ ਜਾਗਦੀ ਆ ਨਾ, ਤੁਸੀਂ ਬਾਰਡਰ ਤੇ ਖਨੌਰੀ ਵਾਲੇ ਤੇ ਹਾਜ਼ਰੀ ਜ਼ਰੂਰ ਲਵਾਓ, ਚਾਹੇ ਸੰਭੂ ਬਾਰਡਰ ਤੇ ਲਵਾਓ, ਆਪਦੇ ਘਰਾਂ ਚੋਂ ਬਾਹਰ ਨਿਕਲ ਕੇ ਇੱਥੇ ਬਾਈ ਬਾਰਡਰ ਤੇ ਹੁਣ ਤੁਹਾਡੀ ਜ਼ਰੂਰਤ ਆ ਪਹੁੰਚਣ ਦੀ। ਆ ਪੇਜਾਂ ਵਾਲਿਆਂ ਨੂੰ ਮੈਂ ਕਹਿਣਾ, ਜਿੰਨੇ ਪੇਜ ਚਲਾਉਂਦੇ ਨੇ, ਇਹ ਪੈਸਿਆਂ ਦੀ ਖਾਤਰ ਬਾਈ, ਵਿਊ ਲੈਣ ਦੀ ਖਾਤਰ ਹਨਾ, ਤਰ੍ਹਾਂ ਤਰ੍ਹਾਂ ਦੇ ਸਟੰਟ ਖੇਡਦੇ ਨੇ, ਕੋਈ ਕੀ ਕਰਦਾ ਕੋਈ ਕੀ ਕਰਦਾ। ਪਰ ਬਾਈ ਇੱਥੇ ਗੱਲ ਪੈਸੇ ਦੀ ਨਹੀਂ ਹੈਗੀ, ਇੱਥੇ ਗੱਲ ਜ਼ਮੀਰਾਂ ਦੀ ਆ। ਮੈਂ ਸਾਰਿਆਂ ਨੂੰ ਕਹਿਣਾ, ਕਿਸੇ ਇੱਕ ਨੂੰ ਨਹੀਂ ਕਹਿੰਦਾ ਵੀ ਤੁਸੀਂ ਮੇਰਾ ਭਰਾ ਬਣ ਕੇ ਜਿਹੜੇ ਤੁਸੀਂ ਪੇਜਾਂ ਦੇ ਪੇਜ ਚਲਾਉਂਦੇ ਹੋ ਨਾ, ਉਹ ਇੱਥੇ ਆ ਕੇ ਪੇਜ ਚਲਾਓ, ਫੇਰ ਪਤਾ ਲੱਗੇ ਵੀ ਸਾਡੀਆਂ ਜ਼ਮੀਰਾਂ ਜਾਗਦੀਆਂ ਨੇ, ਵੀ ਸਾਡੇ ਸੱਤਰ ਸੱਤਰ ਸਾਲਾਂ ਦੇ ਬਾਪੂ, ਸਾਡੀਆਂ ਮਾਵਾਂ ਸੱਤਰ ਸੱਤਰ ਸਾਲਾਂ ਦੀਆਂ ਇੱਥੇ ਧਰਨੇ ਤੇ ਬੈਠੀਆਂ ਨੇ। ਬਾਈ ਉਹ ਕਿਹਨਾਂ ਖਾਤਰ ਬੈਠੀਆਂ ਨੇ? ਉਹ ਸਾਡੀ ਆਉਣ ਵਾਲੀ ਪੀੜ੍ਹੀ ਖਾਤਰ, ਸਾਡੇ ਖਾਤਰ, ਸਾਡੀ ਨੌਜਵਾਨੀ ਖਾਤਰ। ਅੱਜ ਤੁਸੀਂ ਦੇਖੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਾਪੂ ਜੀ ਨੂੰ ਪੱਚੀਵਾਂ ਦਿਨ ਆ ਬਾਈ ਮਰਨ ਵਰਤ ਤੇ ਬੈਠਿਆਂ ਨੂੰ। ਬਾਈ ਉਹ ਕਿਹਦੇ ਲਈ? ਉਹ ਕਿਹੜਾ ਆਪਦੇ ਲਈ ਬੈਠੇ ਨੇ? ਉਹ ਤਾਂ ਸਾਡੀ ਹੋਂਦ ਦੀ ਲੜਾਈ ਆ, ਜਿਵੇਂ ਆਪਾਂ ਕਹਿ ਦਈਏ ਵੀ ਸਾਡੀ ਨਸਲਾਂ ਤੇ ਫਸਲਾਂ ਦੀ ਲੜਾਈ ਦੇ ਲਈ ਬੈਠੇ ਨੇ। ਤੁਸੀਂ ਦੇਖ ਲਓ ਵੀ ਜਿਹੜੇ ਅੱਜ ਉਹਨਾਂ ਦੇ ਹਾਲਾਤ ਨੇ ਬੜੇ ਨਾਜ਼ੁਕ ਨੇ, ਪਰ ਤੁਸੀਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਮੇਰੇ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਹਨਾ ਖਨੌਰੀ ਬਾਰਡਰ ਤੇ ਕਾਫਲੇ ਬੰਨ ਕੇ, ਜਿਵੇਂ ਆਪਾਂ ਪਹਿਲਾਂ ਦਿੱਲੀ ਫਤਿਹ ਕਰੀ ਸੀ ਬਾਈ, ਉਵੇਂ ਦਿੱਲੀ ਨੂੰ ਫਤਿਹ ਕਰੀਏ, ਦੱਸ ਦਈਏ ਸਰਕਾਰਾਂ ਨੂੰ ਹਨਾ ਵੀ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ, ਤੁਸੀਂ ਉਰੇ ਜ਼ਰੂਰ ਪਹੁੰਚੋ।
ਬਿਲਕੁਲ। ਸੋ ਲੋਕ ਗਾਇਕ ਵੱਲੋਂ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ ਨੌਜਵਾਨ ਪੀੜ੍ਹੀ ਨੂੰ ਕਿ ਵੱਧ ਚੜ੍ਹ ਕੇ ਇੱਥੇ ਆਓ ਤੇ ਇਸ ਅੰਦੋਲਨ ਦਾ ਹਿੱਸਾ ਬਣੋ। ਸੋ ਲਗਾਤਾਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੇ ਬੈਠੇ ਨੇ, ਪੱਚੀਵੇਂ ਦਿਨ ਵਿੱਚ ਉਹਨਾਂ ਦਾ ਮਰਨ ਵਰਤ ਸ਼ਾਮਿਲ ਹੋ ਚੁੱਕਿਆ ਹੈ। ਸੋ ਜਿਹੜੇ ਰੀਲਾਂ ਬਣਾਉਂਦੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਉੱਪਰ ਵੀ ਤੰਜ ਕੱਸਿਆ ਕਿ ਤੁਸੀਂ ਰੀਲਾਂ ਛੱਡ ਕੇ ਇੱਥੇ ਆਓ, ਕਿਉਂਕਿ ਤੁਹਾਡੀ ਜਵਾਨੀ ਤੇ ਕਿਸਾਨੀ ਦੀ ਲੜਾਈ ਹੀ ਇੱਥੇ ਲੜੀ ਜਾ ਰਹੀ ਹੈ। ਸੋ ਇੱਕ ਲੋਕ ਗਾਇਕ ਵੱਲੋਂ ਆਪਣੀ ਆਵਾਜ਼ ਦੇ ਜ਼ਰੀਏ ਇੱਕ ਸੁਨੇਹਾ ਵੀ ਜਿਹੜਾ ਹੈਗਾ ਉਹ ਨੌਜਵਾਨ ਪੀੜ੍ਹੀ ਨੂੰ ਘੱਲਿਆ ਗਿਆ। ਕੈਮਰਾ ਸਹਿਯੋਗੀ ਸੁਖਵਿੰਦਰ ਸਿੰਘ ਦੇ ਨਾਲ ਮੈਂ ਰਾਜੀ ਸ਼ਰਮਾ, Daily Post Punjabi.